ਅਵਾਰਾ ਕੁੱਤੇ ਲੋਕਾਂ ਦੀ ਜਾਨ ਦੇ ਲਈ ਲਗਾਤਾਰ ਖਤਰਾ ਬਣਦੇ ਜਾ ਰਹੇ ਨੇ ਤੇ ਤਸਵੀਰਾਂ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਹੋ ਜਾਵੋਗੇ, ਜਿੱਥੇ ਇੱਕ ਹਲਕੀ ਕੁੱਤੀ ਦੇ ਵੱਲੋਂ 10 ਵਿਅਕਤੀ ਤੇ ਇੱਕ ਬੱਚੇ ਨੂੰ ਖੂਬ ਨੋਚਿਆ ਗਿਆ ਤੇ ਉਹਨਾਂ ਨੂੰ ਕਾਫੀ ਜ਼ਖਮੀ ਕਰ ਦਿੱਤਾ ਗਿਆ। ਲੁਧਿਆਣਾ ਦੇ ਗਾਂਧੀ ਕਲੋਨੀ ਦਾ ਇਹ ਮਾਮਲਾ, ਜਿਸ ਦੀ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਹਾਲਾਂਕਿ ਇਸ ਮੌਕੇ ਕੌਂਸਲਰ ਤੇ ਉਹਨਾਂ ਦੀ ਟੀਮ, ਜਿਨ੍ਹਾਂ ਨੇ ਨਗਰ ਨਿਗਮ ਦੀ ਮਦਦ ਦੇ ਨਾਲ ਇਸ ਕੁੱਤੇ ਨੂੰ ਰੈਸਕਿਊ ਕੀਤਾ ਤੇ ਲੁਧਿਆਣਾ ਦੇ ਹਲਕਾ ਪੱਛਮੀ ਦੇ ਵਿੱਚ ਪੈਂਦੇ ਗਾਂਧੀ ਕਲੋਨੀ ਦੇ ਵਿੱਚ ਇੱਕ ਹਲਕੀ ਹੋਏ ਕੁੱਤੇ ਦੇ ਵੱਲੋਂ ਜਿੱਥੇ 8 ਤੋਂ 10 ਲੋਕਾਂ ਨੂੰ ਕਾਫੀ ਬੁਰੇ ਤਰੀਕੇ ਦੇ ਨਾਲ ਜ਼ਖਮੀ ਕਰ ਦਿੱਤਾ ਗਿਆ। ਇੱਕ ਛੋਟੇ ਬੱਚੇ ਦਾ ਮੂੰਹ ਬੁਰੇ ਤਰੀਕੇ ਦੇ ਨਾਲ ਨੋਚ ਲਿਆ ਗਿਆ ਹੈ, ਜਿਸ ਦੀ ਕਿ ਪਲਾਸਟਿਕ ਸਰਜਰੀ ਹੋ ਰਹੀ ਹੈ। ਤਾਂ ਸਵੇਰ ਦੇ ਮੌਕੇ ਕੁਝ ਲੋਕ ਸੈਰ ਕਰ ਰਹੇ ਸਨ। ਪਹਿਲਾਂ ਇਸ ਕੁੱਤੇ ਨੇ ਔਰਤ ਨੂੰ ਕੱਟਿਆ, ਉਸ ਤੋਂ ਬਾਅਦ ਇੱਕ ਇੱਕ ਕਰਕੇ ਕਈ ਲੋਕਾਂ ਨੂੰ ਨਿਸ਼ਾਨਾ ਬਣਾਇਆ। ਸੀਸੀਟੀਵੀ ਤਸਵੀਰਾਂ ਵੇਖ ਕੇ ਵੀ ਤੁਸੀਂ ਹੈਰਾਨ ਰਹਿ ਜਾਓਗੇ, ਜਿੱਥੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਹਰੇਕ ਵਿਅਕਤੀ ਦੇ ਹੱਥ ਦੇ ਵਿੱਚ ਡਾਂਗ ਫੜੀ ਨਜ਼ਰ ਆ ਰਹੀ ਹੈ। ਤਾਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਹਾਲਾਂਕਿ ਇਸ ਤੋਂ ਬਾਅਦ ਟੀਮਾਂ ਮੌਕੇ ਤੇ ਪਹੁੰਚੀਆਂ ਨੇ ਤੇ ਦੱਸਿਆ ਗਿਆ ਹੈ ਕਿ ਕੁੱਤੇ ਨੂੰ ਕਾਬੂ ਕਰ ਲਿਆ ਗਿਆ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਵੀਰ ਕੁਮਾਰ ਹੈ ਜੀ।
ਹਰਵੀਰ ਕੁਮਾਰ, ਕਿੰਨਾ ਕੁ ਖੌਫ ਹੈ ਇੱਥੇ ਲੋਕਾਂ 'ਚ?
ਆਪਣੇ ਅਵਾਰਾ ਕੁੱਤਿਆਂ ਦਾ ਬਹੁਤ ਜ਼ਿਆਦਾ ਖੌਫ ਹੈ। 30-35 ਬੱਚਿਆਂ ਨੂੰ, ਬੰਦਿਆਂ ਨੂੰ ਟੋਟਲ ਵੱਢ ਲਿਆ ਵਾ। ਕਿਸੇ ਦੇ ਗੱਲ੍ਹ ਤੇ ਨਿਸ਼ਾਨ ਲੱਗ ਗਏ, ਮੂੰਹ ਪਾੜ ਕੇ ਲੈ ਗਿਆ, ਕਿਸੇ ਦਾ ਲੱਤਾਂ ਪਾੜ ਦੀਆਂ, ਬੁਰਕੇ ਵੱਢ ਲਏ ਉਹਨਾਂ ਨੇ। ਬਹੁਤ ਮਤਲਬ ਕਿ ਆਤੰਕ ਫੈਲਿਆ ਹੋਇਆ ਕੁੱਤਿਆਂ ਦਾ। ਲੋਕ ਡਰਦੇ, ਬੱਚੇ ਘਰਾਂ ਚੋਂ ਨਹੀਂ ਨਿਕਲਦੇ। ਇਸ ਕਰਕੇ ਪ੍ਰਸ਼ਾਸਨ ਨੂੰ ਇਹ ਕਿਹਾ ਜਾਂਦਾ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ, ਅਵਾਰਾ ਕੁੱਤਿਆਂ ਵੱਲ ਖਾਸ ਤੌਰ ਵੀ। ਬਹੁਤ ਬੁਰਾ ਹਾਲ ਹੈ, ਲੋਕ ਡਰਦੇ ਰਾਤ ਬਰਾਤ, ਸਵੇਰੇ ਸੈਰ ਨੂੰ ਵੀ ਨਹੀਂ ਜਾ ਰਹੇ, ਮਤਲਬ ਇੰਨਾ ਬੁਰਾ ਹਾਲ ਹੈ ਕੁੱਤਿਆਂ ਦਾ। ਹੁਣ ਤੱਕ ਜਿਹੜੇ ਕੁੱਤਿਆਂ ਨੂੰ, 30-35 ਕੁੱਤਿਆਂ ਨੂੰ ਉਹਨਾਂ ਨੇ ਵੱਢ ਲਿਆ ਵਾ ਜੀ। ਤੇ ਬੰਦਿਆਂ ਨੂੰ ਵੱਢ ਲਿਆ ਵਾ।
ਕੁੱਤਿਆਂ ਨੂੰ ਨਹੀਂ ਵੱਢਿਆ ਜੀ, ਬੰਦਿਆਂ ਨੂੰ।
ਤੇ ਉਹਦੇ ਕਰਕੇ ਇਸ ਚੀਜ਼ ਵੱਲ ਬਹੁਤ ਧਿਆਨ ਦਿੱਤਾ ਜਾਵੇ ਵੀ ਇਹ ਬਹੁਤ ਮਤਲਬ ਕਿ ਕੰਮ ਖਰਾਬ ਹੋ ਰਿਹਾ ਹੈ ਇੱਧਰ। ਬੱਚੇ ਸਕੂਲ ਜਾਣ ਤੋਂ ਡਰਦੇ ਆ, ਸਵੇਰ ਨੂੰ ਇੱਥੇ ਖੇਲਣ ਤੋਂ ਪਾਰਕਾਂ ਚੋਂ ਡਰਦੇ ਆ। ਕੁੱਤੀਆਂ ਸੂਈਆਂ ਹੋਈਆਂ ਉਰੇ, ਉਹਦੇ ਕਰਕੇ ਉਹਦਾ ਵੀ ਲੋਕਾਂ ਨੂੰ ਖੌਫ ਹੈ ਵੀ ਕਿਤੇ ਹੋਰ ਨਾ ਵੱਢੇ ਜਾਣ। ਇਸ ਕਰਕੇ ਇੱਧਰ
ਇਹ ਕੁੱਤੀ ਜਿਹੜੀ ਹੈ, ਸੂਈ ਹੋਈ ਹੈ ਕਿ ਬੱਚਿਆਂ ਕਰਕੇ ਵੱਢਦੀ ਹੈ ਸਾਰਿਆਂ ਨੂੰ?
ਇਹ ਕੁੱਤੀ ਸੂਈ ਹੋਈ ਹੈ ਜੀ। ਬੱਚਿਆਂ ਕਰਕੇ ਵੱਢਦੀ ਹੈ, ਪਰ ਇਹ ਹੁਣ ਇਹਦਾ ਹੀ ਕੁਝ ਇਹਦੀ ਪੋਜੀਸ਼ਨ ਇਹ ਹੋ ਗਈ ਹੈ ਕੁੱਤੀ ਦੀ ਵੀ ਜਣੇ ਖਣੇ ਨੂੰ, ਹਰ ਇੱਕ ਬੱਚੇ ਨੂੰ, ਹਰ ਇੱਕ ਵੱਡੇ ਨੂੰ, ਸਭ ਨੂੰ ਮਤਲਬ ਕਿ ਖਤਰਨਾਕ ਤਰੀਕੇ ਨਾਲ ਵੱਢਦੀ ਪਈ ਹੈ।
ਅੱਛਾ, ਤੇ ਉਹ ਸੀਸੀ ਕੈਮਰੇ ਦੀ ਫੁਟੇਜ ਆਈ?
ਸੀਸੀ ਕੈਮਰੇ।
जी मैडम, क्या नाम है आपका?
मुन्नी।
मुन्नी, ये डांग क्यों पकड़ी हुई है हाथ में?
कुत्ते के डर से, इसका कुत्ता ਪਾਗਲ ਹੋਇਆ ਪਿਆ, ਸਭ ਨੂੰ ਵੱਢਦੇ ਪਏ हैं।
अच्छा, कितने बच्चे काट गए यहाँ पे?
कितने जने हॉस्पिटल चले गए हैं।
अच्छा, तो इतना खौफ है मोहल्ले में?
ਬਹੁਤ ਜ਼ਿਆਦਾ ਨਾ। ਕੁੱਤੇ ਦੇ ਮੂੰਹ ਤੇ ਖੂਨ ਲੱਗਿਆ ਹੋਇਆ ਤੇ ਸਾਡੇ ਗੇਟ ਤੇ ਲੰਘੇ, ਅਸੀਂ ਸੋਟਾ ਲੈ ਕੇ, ਬੱਚਾ ਬਿਮਾਰ ਹੈ ਤਾਂ ਨਿਕਲੇ, ਸਾਰੇ ਮਨਾ ਕਰਦੇ, ਤੁਸੀਂ ਨਾ ਨਿਕਲੋ, ਨਾ ਨਿਕਲੋ।
ਨਾ ਨਿਕਲੋ।
ਬੱਚਾ ਬਿਮਾਰ ਕਰਕੇ ਜਾਣਾ ਪੜਦਾ ਹੈ ਡਾਕਟਰ ਕੋਲ।
ਤੇ ਸੋਟੇ ਹੱਥ 'ਚ, ਡਾਂਗਾਂ ਹੱਥ 'ਚ?
मैं रास्ते में अपने बचाव के लिए, बच्चे दो बीमार है, इसलिए जा रही हूँ डॉक्टर को।
ਆਪਣੇ ਬਚਾਅ ਲਈ ਹੈ? ਠੀਕ ਹੈ।
ਅੱਜ ਸਵੇਰ ਦਾ ਮੁਹੱਲੇ ਦੇ ਵਿੱਚ ਬੜਾ ਦਹਿਸ਼ਤ ਦਾ ਮਾਹੌਲ ਬਣਿਆ ਹੈ। ਇੱਕ ਕੁੱਤੀ ਹੈ ਜਿਹੜੀ ਹਲਕੀ ਹੋਈ ਹੈ ਔਰ ਪਾਗਲ ਹੋ ਚੁੱਕੀ ਹੈ। ਸਵੇਰ ਦੇ ਬੱਚਿਆਂ ਨੂੰ ਵੱਢ ਚੁੱਕੀ ਹੈ, ਜਨਾਨੀਆਂ ਨੂੰ ਵੱਢ ਚੁੱਕੀ ਹੈ। ਇੱਕ ਲੇਡੀ ਵਿਚਾਰੀ ਦੀਪ ਹਸਪਤਾਲ ਦੇ ਵਿੱਚ ਭਰਤੀ ਹੈ, ਉਹਦੇ ਕਹਿੰਦੇ ਸਰਜਰੀ ਹੋਣੀ ਹੈ, ਪੂਰਾ ਜਬਾੜੇ ਤੋਂ ਮਾਸ ਲਾਹ ਲਿਆ। ਅਸੀਂ ਸੋਨੂੰ ਕੌਂਸਲਰ ਜੀ ਨੂੰ ਵੀ ਫੋਨ ਕੀਤਾ, ਟੀਮਾਂ ਆ ਰਹੀਆਂ, ਪਰ ਇੱਕ ਜਿਹੜੇ ਐਨਜੀਓ ਵਾਲੇ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੇ, ਉਹਨਾਂ ਨੂੰ ਸੋਚਣਾ ਚਾਹੀਦਾ। ਇੱਕ ਛੋਟਾ ਜਿਹਾ ਬੱਚਾ ਦੇਖੋ, ਉਹਦਾ ਕਿੰਨਾ ਬੁਰਾ ਹਾਲ ਕੀਤਾ ਹੈ। ਸਰਕਾਰ ਨੂੰ ਇਹਦੇ ਲਈ ਕੁਝ ਕਰਨਾ ਚਾਹੀਦਾ ਹੈ। ਅਸੀਂ ਕੌਂਸਲਰ ਸਾਹਿਬ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਚੀਜ਼ਾਂ ਦਾ ਕੋਈ ਪੱਕਾ ਹੱਲ ਕੀਤਾ ਜਾਵੇ। ਉਹ ਐਨਜੀਓ ਵਾਲਿਆਂ ਨੂੰ ਮੈਂ ਬੁਲਾਉਣਾ ਚਾਹਾਂਗਾ ਵੀ ਇੱਕ ਵਾਰ ਮਾਲਕ ਰਾਮ ਗਾਂਧੀ ਕਲੋਨੀ ਆ ਕੇ ਹਾਲ ਦੇਖੋ, ਇੱਥੇ ਕੁੱਤੇ, ਅਵਾਰਾ ਕੁੱਤਿਆਂ ਦਾ ਕਿੰਨਾ ਕੁ ਦਹਿਸ਼ਤ ਹੈਗੀ ਹੈ। ਬੱਚੇ ਜਿਹੜੇ ਆ ਆਪਣੇ ਘਰੋਂ ਬਾਹਰ ਖੇਲਣ ਨੂੰ ਨਿਕਲ ਸਕਦੇ, ਅੰਦਰ ਬੰਦ ਹੋ ਕੇ ਰਹਿ ਗਏ ਆ। ਹੁਣ ਉਹ ਐਨਜੀਓ ਵਾਲਿਆਂ ਨੂੰ ਮੈਂ ਸਵਾਲ ਕਰਦਾ ਵੀ ਆ ਕੇ ਦੇਖੋ ਬੱਚਿਆਂ ਦਾ ਕੀ ਹਾਲ ਕੀਤਾ ਤੁਸੀਂ। ਜੇ ਇਹਨਾਂ ਦੇ ਇੰਨੇ ਹੀ ਹਿਮਾਇਤੀ ਹੋ ਤਾਂ ਆ ਕੇ ਤੁਹਾਨੂੰ ਦੇਖਣਾ ਚਾਹੀਦਾ ਵੀ ਆਵਾਰਾ ਕੁੱਤਿਆਂ ਦਾ ਕਿੰਨਾ ਕੁ ਜ਼ਿਆਦਾ ਖੌਫ ਮੁਹੱਲੇ ਦੇ ਵਿੱਚ ਫੈਲ ਚੁੱਕਿਆ ਹੈ। ਇਹਨਾਂ ਦਾ ਕੋਈ ਹੱਲ ਹੋਣਾ ਬਹੁਤ ਜ਼ਰੂਰੀ ਹੈ।
ਅੱਛਾ ਵੀਰ ਜੀ, ਆਪਾਂ ਦੇਖਦੇ ਹਾਂ ਹਮੇਸ਼ਾ ਪਿੰਡਾਂ ਦੇ ਵਿੱਚ ਲੋਕੀ ਡਾਂਗਾਂ ਲੈ ਕੇ ਘੁੰਮਦੇ ਸੀ ਵੀ ਪਿੰਡਾਂ 'ਚ ਡਰ, ਲੇਕਿਨ ਅੱਜ ਸ਼ਹਿਰਾਂ 'ਚ ਦਿਨ ਦੁਪਹਿਰੇ ਡਾਂਗਾਂ ਲੈ ਕੇ ਘੁੰਮ ਰਹੇ ਨੇ ਹੱਥਾਂ 'ਚ।
ਭਾਜੀ, ਕੋਈ ਮਾਹੌਲ ਹੀ ਨਹੀਂ ਰਿਹਾ। ਐਨਜੀਓ ਵਾਲੇ ਵਿੱਚ ਹਰ ਚੀਜ਼ ਦੇ ਵਿੱਚ ਅੜਕਾ ਪਾਉਂਦੇ ਆ ਵੀ ਇਹ ਕੁੱਤਿਆਂ ਨੂੰ ਕੁਝ ਕਹੋ ਨਾ, ਕੁਝ ਕਰੋ ਨਾ। ਪਰ ਕੀ ਕਰੀਏ ਕਿ ਹੁਣ ਜੇ ਮਾਸੂਮ ਮਾਸੂਮ ਬੱਚੇ ਇਦਾਂ ਨੋਚੇ ਜਾਣਗੇ ਤਾਂ ਲੋਕੀ ਡਾਂਗਾਂ ਲੈ ਕੇ ਬਾਹਰ ਆਣਗੇ। ਤੁਸੀਂ ਦੇਖ ਹੀ ਚੁੱਕੇ ਹੋ, ਪੂਰਾ ਦਾ ਪੂਰਾ ਮੁਹੱਲਾ ਬਾਹਰ ਹੈ।
ਆਪਣੇ ਬਚਾਅ ਲਈ ਡਾਂਗਾਂ ਲੈ ਕੇ ਘੁੰਮ ਰਹੇ ਹੋ?
ਆਪਣੇ ਬਚਾਅ ਲਈ ਲੈ ਕੇ ਘੁੰਮ ਰਹੇ ਆ ਜੀ, ਵੀ ਕਿਸੇ ਤਰੀਕੇ ਇਸ ਨੂੰ ਇਸ ਇਲਾਕੇ ਤੋਂ ਦੂਰ ਭਜਾਤਾ ਜਾਵੇ। ਬਾਕੀ ਸਾਡਾ ਕੋਈ ਇਹਨਾਂ ਨੂੰ ਦੁੱਖ ਪਹੁੰਚਾਉਣ ਦਾ ਕੋਈ ਸਾਡਾ ਮੰਤਵ ਨਹੀਂ ਹੈਗਾ ਇਹਨਾਂ ਦਾ।
ਠੀਕ ਹੈ, ਤਾਂ ਇਹ ਕਿਹੜਾ ਮਹੱਲਾ, ਕਿਹੜਾ ਕਲੋਨੀ?
ਇਹ ਗਾਂਧੀ ਕਲੋਨੀ ਮਾਲਕ ਰਾਮ। ਇੱਥੇ ਤਾਂ ਕੁੱਤਿਆਂ ਦਾ ਇੰਨਾ ਕੁ ਦਹਿਸ਼ਤ ਹੈ, ਰਾਮ ਪਾਰਕ ਦੇ ਕੋਲ ਕੁੱਤਿਆਂ ਦੀ ਇੰਨੀ ਕੁ ਦਹਿਸ਼ਤ ਹੈ, ਹਰ ਰੋਜ਼ ਕੋਈ ਨਾ ਕੋਈ ਸ਼ਿਕਾਰ ਬਣਦਾ ਹੈ।
ਭਾਈ ਜੀ, ਤੁਹਾਡਾ ਸਾਹਮਣੇ ਘਰ ਹੈ, ਕਿਵੇਂ ਵਾਕਿਆ ਹੋਇਆ ਸਾਰਾ ਤੁਸੀਂ ਆਪ ਦੇਖਿਆ, ਕਿਵੇਂ ਵਾਕਿਆ ਹੋਇਆ?
ਇਹ ਜੀ ਅੱਜ ਸਵੇਰ ਦੀ ਗੱਲ ਹੈ ਜੀ, ਸਾਡੇ ਇਲਾਕੇ ਨਾ ਕੁੱਤੀ ਸੀਗੀ ਜਿਹੜੀ ਸੂਈ ਹੋਈ ਸੀਗੀ ਤੇ ਉਹ ਸਾਨੂੰ ਪਤਾ ਲੱਗਾ ਕਿ ਇੱਦਾਂ ਹਲਕਾਇਆ। ਅੱਜ ਸਵੇਰੇ ਗਾਂਧੀ ਕਲੋਨੀ ਦੇ ਇੱਕ ਬੱਚੇ ਨੂੰ ਉਹਨੇ ਵੱਢ ਲਿਆ। ਜਦੋਂ ਮੇਰੇ ਧਿਆਨ ਦੇ ਵਿੱਚ ਆਇਆ, ਮੈਨੂੰ ਫੋਨ ਕੀਤਾ ਇਲਾਕਾ ਵਾਲਿਆਂ ਨੇ ਕਿ ਕਹਿੰਦੇ ਆਹ ਚੀਜ਼ ਹੋਈ ਆ ਤੇ ਬੱਚੇ ਨੂੰ ਵੱਢਿਆ। ਮੈਂ ਉਸੇ ਟਾਈਮ ਹੀ ਆ ਕੇ ਦੇਖਿਆ। ਈਵਨ ਕਿ ਉਹ ਬੱਚੇ ਨੂੰ ਮੈਂ ਆਪਣੇ ਪਰਿਵਾਰ ਦੇ ਕੋਲ ਲੈ ਕੇ ਗਿਆ ਸੀਗਾ ਤੇ ਉਹਨਾਂ ਨੂੰ ਦੱਸਿਆ ਕਿ ਆਹ ਚੀਜ਼ ਹੋ ਗਈ ਹੈ ਕਿ ਇਹਨੂੰ ਪਹਿਲਾਂ ਫਸਟ ਆਫ ਆਲ ਜਲਦੀ ਜਲਦੀ ਇਹਨੂੰ ਹਸਪੀਟਲ ਲੈ ਕੇ ਜਾਓ। ਉਹਦੇ ਮਾਪਿਓ ਵਿਚਾਰੇ ਉਹਨੂੰ ਲੈ ਕੇ ਚਲੇ ਗਏ ਕਿ ਮੀਨਵਾਈਲ ਸੀਗਾ, ਮੈਂ ਕੌਂਸਲਰ ਸਾਹਿਬ ਨਾਲ ਗੱਲ ਕੀਤੀ ਸੀ, ਸਾਡੇ ਇਲਾਕੇ ਦੇ ਕੌਂਸਲਰ ਨੇ ਕਪਿਲ ਕੁਮਾਰ ਸੋਨੂ ਜੀ, ਉਹ ਅੱਜ ਦੇ ਦਿਨ ਇੱਥੇ ਹੈ ਨਹੀਂ ਸੀ, ਉਹ ਕਿਤੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਗਏ ਹੋਏ ਨੇ। ਤੇ ਉਹਨਾਂ ਨਾਲ ਫੋਨ ਤੇ ਮੇਰੀ ਗੱਲ ਹੋਈ, ਉਹਨਾਂ ਨਾਲ ਰਾਬਤਾ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਅੱਜ ਆਹ ਕਿ ਮੰਦਭਾਗੀ ਘਟਨਾ ਹੋ ਗਈ ਹੈ ਕਿ ਬੱਚੇ ਨੂੰ ਵੱਢ ਲਿਆ ਉਸ ਕੁੱਤੀ ਨੇ। ਤੇ ਕੌਂਸਲਰ ਸਾਹਿਬ ਨੇ ਇਮੀਡੀਏਟਲੀ ਲਾਈਨ ਤੇ ਲੈ ਕੇ ਜਿਹੜੇ ਡੌਗ ਕੈਚਰ ਟੀਮ ਹੈਗੀ ਆ ਉਹਨਾਂ ਨੂੰ ਕਿਹਾ ਅਤੇ ਉਹਨਾਂ ਨੇ ਫੌਰੀ ਤੌਰ ਤੇ ਕਾਰਵਾਈ ਕਰਦੇ ਹੋਏ ਆਪਣੀ ਗੱਡੀ ਭੇਜੀ ਤੇ ਉਹ ਜਿਹੜੀ ਹਲਕਾਈ ਹੋਈ ਕੁੱਤੀ ਸੀਗੀ ਉਹਨੂੰ ਮੈਂ ਖੁਦ ਨਾਲ ਲਾ ਕੇ ਤੇ ਫੜ ਕੇ ਅਸੀਂ ਤੇ ਉਹਨਾਂ ਦੇ ਹੈਂਡਓਵਰ ਕਰ ਦਿੱਤਾ।
ਤੇ ਲੱਗਦਾ ਸੋਨੂ ਟੀਮ ਸੀ ਸਾਰੀ?
ਬਿਲਕੁਲ ਜੀ, ਇਹ ਕਪਿਲ ਕੁਮਾਰ ਸੋਨੂ ਦੀ ਟੀਮ ਸੀਗੀ ਜੀ। ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਤੁਹਾਨੂੰ ਮੈਂ ਐਡ ਕਰਨੀ ਚਾਹੂੰਗਾ ਕਿ ਇਸ ਘਟਨਾ ਦੇ ਪਿੱਛੇ ਜੇ ਕਹੀਏ ਨਾ ਕੋਈ ਕਿ ਜਾਣਬੁੱਝ ਕੇ ਇਸ ਵਾਰ ਕੁਝ ਨਹੀਂ ਸੀਗਾ, ਇਹ ਕੁਦਰਤੀ ਹੋ ਗਿਆ ਇਦਾਂ ਕਿ ਬੱਚੇ ਨੂੰ ਵੱਢ ਲਿਆ, ਜਿੱਦਾਂ ਹੀ ਸੀਗਾ ਕਿ ਕੁੱਤੀ ਸੂਈ ਹੋਈ ਸੀਗੀ ਤੇ ਉਹਨੇ ਵੱਢ ਲਿਆ। ਪਰ ਅਸੀਂ ਕੌਂਸਲ ਸਾਹਿਬ ਕਪਿਲ ਕੁਮਾਰ ਸੋਨੂ ਜੀ ਜਾਂ ਮੈਂ ਜਾਂ ਉਹਨਾਂ ਦੀ ਸਾਰੀ ਟੀਮ ਉਸ ਪਰਿਵਾਰ ਦੇ ਨਾਲ ਹਮਦਰਦੀ ਪੂਰੀ ਜਤਾਉਂਦੇ ਹਾਂ ਕਿ ਠੀਕ ਹੈ ਕਿ ਉਹਨਾਂ ਨੂੰ ਜੇਕਰ ਕੋਈ ਇਲਾਜ ਦੀ ਲੋੜ ਪਏਗੀ ਤਾਂ ਉਹਦੇ ਵਿੱਚ ਕਪਿਲ ਕੁਮਾਰ ਸੋਨੂ ਦੀ ਟੀਮ ਤੇ ਉਹ ਖੁਦ ਨਾਲ ਖੜੇ ਨੇ।
ਸਰ, ਜਿੰਨੇ ਲੋਕਾਂ ਨੂੰ ਵੱਢਿਆ ਗਿਆ ਉਹਨਾਂ ਦਾ ਸਾਰਿਆਂ ਦਾ ਇਲਾਜ ਕਰਵਾਇਆ ਜਾਊਗਾ ਤੁਹਾਡੇ ਕੌਂਸਲ ਵੱਲੋਂ?
ਬਿਲਕੁਲ ਜੀ, ਕਪਿਲ ਕੁਮਾਰ ਸੋਨੂ ਜੀ ਨੇ ਮੈਨੂੰ ਫੋਨ ਕਰਕੇ ਦੱਸਿਆ ਸੀਗਾ, ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਵਾਪਸ ਆ ਰਿਹਾ ਵਾਂ ਕਿ ਜਿੱਦਾਂ ਵੀ ਹੈ, ਈਵਨ ਕਿ ਅਸੀਂ ਸ਼ਾਮ ਨੂੰ ਉਹਨਾਂ ਦੇ ਘਰ ਜਿਸ ਤਰ੍ਹਾਂ ਹੁੰਦੇ ਨੇ ਕੌਂਸਲ ਸਾਹਿਬ, ਉਹਨਾਂ ਨੂੰ ਨਾਲ ਲੈ ਕੇ ਉਹ ਪਰਿਵਾਰ ਦਾ ਹਾਲ ਚਾਲ ਬੱਚੇ ਦਾ ਜਾਣਨ ਵਾਸਤੇ ਅਸੀਂ ਖੁਦ ਜਾਵਾਂਗੇ ਨਾਲ।
ਤੇ ਸੋਨੂ ਦੀ ਟੀਮ ਨਾਲ ਨਾਲ ਘੁੰਮਦੀ ਰਹੀ?
ਬਿਲਕੁਲ ਜੀ, ਮੈਂ ਖੁਦ ਕਹਿ ਰਿਹਾ, ਮੈਂ ਖੁਦ ਕਿ ਟੀਮ ਨਾਲ ਟਾਈ ਅਪ ਕਰਕੇ ਮੈਂ ਖੁਦ, ਸਾਡੀ ਟੀਮ ਦੇ ਮੈਂ ਕੀ ਮੈਂਬਰ ਹੈਗੇ ਨੇ ਸੰਦੀਪ, ਉਹ ਖੁਦ ਗੱਡੀ ਵਿੱਚ ਬੈਠ ਕੇ ਈਵਨ ਕਿ ਜੋ ਕੁੱਤੀ ਨੂੰ ਫੜਨਾ ਸੀਗਾ, ਮੈਂ ਡੌਗ ਕੈਚਰ ਦੇ ਨਾਲ ਜਾ ਕੇ ਖੁਦ ਫੜਿਆ ਮੈਂ। ਅੱਜ ਸਵੇਰ ਦੀ ਗੱਲ ਹੈ ਜੀ।
ਠੀਕ, ਤੇ ਹੋਏ ਸੋਨੂ ਜੀ ਦੀ ਨੌਲੇਜ 'ਚ ਹੈਗਾ ਪੂਰਾ ਜੀ?
ਬਿਲਕੁਲ ਬਿਲਕੁਲ, ਉਹਨਾਂ ਨੇ ਗੱਲ ਵਿੱਚ ਹਰ ਮੈਂ ਕਿ ਮਿੰਟ ਬਾਅਦ ਗੱਲ ਹੋ ਰਹੀ ਹੈ ਕਿ ਕਿਸ ਤਰ੍ਹਾਂ ਕੀ ਹੋਇਆ ਕੀ ਨਹੀਂ ਹੈ, ਤੇ ਉਹਨਾਂ ਨੂੰ ਦੱਸਦਾ ਸੀਗਾ ਕਿ ਕੁੱਤੀ ਨੂੰ ਫੜ ਕੇ ਲੈ ਗਏ ਨੇ ਤੇ ਬੱਚਿਆਂ ਦੇ ਜਿਹੜੇ ਹੈਗੇ ਮਾਪਿਓ ਉਹ ਹਸਪੀਟਲ ਲੈ ਕੇ ਗਏ ਇਹਨਾਂ ਨੂੰ ਟ੍ਰੀਟਮੈਂਟ ਦੇ ਲਈ।